ਬਾਬਾ ਸਾਹਿਬ ਡਾਕਟਰ ਪ੍ਰੀਮਲੋ ਅੰਬੇਦਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਪੰਜਾਬ ਭੋਜਨ ਸਮਾਜ ਪਾਰਟੀ ਵੱਲੋਂ ਕੋਟਨਕੋਟ ਨਮਨ ਅੱਜ ਅਸੀਂ ਡਾਕਟਰ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਪੰਜਾਬ ਦੇ ਸਾਰੇ ਵਰਕਰਾਂ ਆਗੂਆਂ ਬੁੱਧੀਜੀਵੀਆਂ ਨੂੰ ਸੱਦਾ ਦਿੱਤਾ ਹੈ ਕਿ ਉਹ ਜਿੱਥੇ-ਜਿੱਥੇ ਵੀ ਆਪਣੇ ਪਿੰਡਾਂ 'ਚ ਬੈਠੇ ਆ ਬੀਐਸਪੀ ਦੇ ਐਕਟਿਵ ਅਫੈਕਟਿਵ ਵਰਕਰ ਲੀਡਰਸ਼ਿਪ ਉਹ ਸਾਰੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਅੱਜ ਸ਼ਰਧਾਂਜਲੀ ਸਮਾਗਮ ਕਰਨ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕਰਕੇ ਉਸ ਸੰਘਰਸ਼ ਵੱਲ ਨੂੰ ਬਦਲ ਆਪਣੇ ਆਪਣੇ ਪਿੰਡਾਂ ਬਹੁਤ ਸਾਰੇ ਸਮਾਜ ਪਾਰਟੀ ਦੇ ਮਹੱਲਿਆਂ ਦੇ ਵਿੱਚ ਯੂਨਿਟ ਅੱਜ ਬਣਾਉਣ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਕਿਹਾ ਸੀ ਕਿ ਰਾਸ਼ਕਤੀ ਇੱਕ ਐਸੀ ਚਾਬੀ ਹੈ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ ਸਕਦਾ ਉਹ ਰਾਸ਼ਕਤੀ ਦੀ ਚਾਬੀ ਹਾਸਲ ਕਰਨ ਦੇ ਲਈ ਜਿੱਥੇ ਸੰਗਠਨ ਬਣਾਉਣਾ ਹੈ ਉੱਥੇ ਆਪਾਂ ਨੀਲਾ ਝੰਡਾ ਆਪਾਂ ਫੋਟੋਆਂ ਕਰਕੇ ਸੋਸ਼ਲ ਮੀਡੀਆ ਤੇ ਪਾਈਏ ਔਰ ਤਾਂ ਕਿ ਬਦ ਤੋਂ ਬਦ ਸੰਕਟਾਂ ਤੱਕ ਸਬ ਕਾਂਚੀ ਰਾਮ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਇਹ ਅੰਦੋਲਨ ਆਪਣੀ ਮੰਜ਼ਿਲ ਵੱਲ ਨੂੰ ਵਧੇ ਔਰ ਜੋ ਸਬ ਕਾਂਚੀ ਰਾਮ ਜੀ ਨੇ ਆਪਣੀ ਜ਼ਿੰਦਗੀ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਮੰਜ਼ਿਲ ਤੱਕ ਲਿਜਾਣ ਲਈ ਲਗਾਈ ਹੈ ਅੱਪਾ ਅੱਜ ਉਹ ਸੁਪਨਾ ਪੂਰਾ ਕਰਨ ਦਾ ਸੰਕਲਪ ਲੈ ਕੇ ਅੱਗੇ ਵਧੀਏ ਭੈਣ ਜੀ ਦੀ ਲੀਡਰਸ਼ਿਪ 'ਚ ਅਸੀਂ ਪੰਜਾਬ 'ਚ ਔਰ ਦੇਸ਼ ਦੇ ਵਿੱਚ ਸਮਾਜਿਕ ਔਰ ਆਰਥਿਕ ਬਦਲਾਅ ਬਨ ਬਦਲਣਾ ਧੰਨਵਾਦ ਜੈ ਪੀਨ ਜੈ ਭਾਰਤ ਜਨ ਪੰਜਾਬੀ ਨੂੰ ਜੇ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ ਸ਼ੇਅਰ ਜ਼ਰੂਰ ਕਰੋ